ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਯੁੱਧ ਨਸ਼ਿਆਂ ਵਿਰੁੱਧ। ਪਰ ਬੱਚਿਓ, ਨਸ਼ਿਆਂ ਵਿਰੁੱਧ ਯੁੱਧ ਹੈ ਜਿਹੜਾ ਸਰਕਾਰ ਦਾ ਕੰਮ ਹੈ, ਤੁਸੀਂ ਵੀ ਇੱਕ ਯੁੱਧ ਲੜਨਾ ਹੈ। ਉਹ ਯੁੱਧ ਕਿਹਦੇ ਖਿਲਾਫ ਲੜਨਾ ਹੈ? ਆਪਣੇ ਮਨ ਦੀ ਡਿਮਾਂਡ ਦੇ ਖਿਲਾਫ। ਯੁੱਧ ਇੱਛਾ ਦੇ ਵਿਰੁੱਧ। ਇੱਛਾ ਬਹੁਤ ਹੋਏਗੀ ਨਸ਼ੇ ਕਰਨ ਦੀ, ਪਰ ਅਸੀਂ ਉਹਦੇ ਨਾਲ ਵੀ ਯੁੱਧ ਕਰਨਾ ਹੈ। ਅਸੀਂ ਆਪਣੇ ਬੱਚਿਆਂ ਨੂੰ ਸਿਰਫ ਔਰ ਸਿਰਫ ਡੋਮੀਨੇਟ ਕਰਨ ਤੱਕ ਰੁੱਝੇ ਹੋਏ ਹਾਂ, ਡਿਵੈਲਪ ਕਰਨਾ ਅਸੀਂ ਛੱਡ ਚੁੱਕੇ ਹਾਂ, ਕਿਉਂਕਿ ਮਾਪੇ ਆਪ ਹੀ ਡਿਵੈਲਪ ਨਹੀਂ ਹੈਗੇ। ਜਿਹੜੀ ਸਾਡੀ ਅੱਜ ਦੇ ਯੂਥ ਦੀ ਪੇਰੈਂਟਿੰਗ ਹੈ, ਉਹ ਆਪ ਹੀ ਆਪਣੇ ਆਪ ਦੇ ਵਿੱਚ ਕਨਫਿਊਜ਼ ਹੈ ਕਿ ਬੱਚੇ ਪਾਲੀ ਦੇ ਕਿਵੇਂ ਨੇ। ਸਾਡੇ ਬਜ਼ੁਰਗ ਹੁੰਦੇ ਸੀ, ਉਹਨਾਂ ਦੇ 10-10 ਬੱਚੇ ਵੀ ਹੁੰਦੇ ਸੀ, ਸਾਰੇ ਸੰਸਕਾਰੀ ਨਿਕਲਦੇ ਸੀ। ਅੱਜ ਇੱਕ ਹੁੰਦਾ ਤਾਂ ਵੀ ਸੰਸਕਾਰੀ ਨਹੀਂ ਹੈ। ਜੇ ਕੋਈ ਕਹਿੰਦਾ ਬੀਅਰ ਪੀਣ ਚੱਲੀਏ, ਅਸੀਂ ਕਿਹਾ ਵਿਹਲੇ ਬੈਠੇ ਆ, ਫ੍ਰੀ ਚ ਪਿਲਾ ਰਿਹਾ, ਪੀ ਜਾਂਦੇ ਆ। ਜੇ ਕੋਈ ਆ ਫਿਲਮ ਦੇਖਣ ਚੱਲੀਏ, ਅਸੀਂ ਕਹਿੰਦੇ ਵਿਹਲੇ ਬੈਠੇ ਆ, ਫ੍ਰੀ ਚ ਦਿਖਾ ਰਿਹਾ, ਦੇਖ ਆਉਂਦੇ ਆ। ਪਰ ਤੁਹਾਨੂੰ ਪਤਾ ਹੀ ਨਹੀਂ ਹੈ ਕਿ ਤੁਹਾਡੀ ਜ਼ਿੰਦਗੀ ਦਾ ਸਮਾਂ ਤੇ ਤੁਹਾਡੀ ਹੈਲਥ ਪੈਸਿਆਂ ਨਾਲੋਂ ਜ਼ਿਆਦਾ ਕੀ।